ਆ ਵੇਖ ਲਓ ਬਾਈ, ਆ ਇੱਥੋਂ ਟਾਹਣੀ ਤੋੜੀ ਜੋ ਅਮਰੂਦ ਦੀ। ਤੇ ਆ ਵੇਖ ਲਓ, ਮੈਂ ਤੁਹਾਨੂੰ ਵਿਖਾਵਾਂ ਟੇਢੀ ਕਰਕੇ। ਆ ਵੇਖ ਲਓ, ਆਹ ਟਾਹਣੀ ਤੋੜ ਕੇ, ਆਹ ਤੋੜੀ ਜੋ ਟਾਹਣੀ, ਤੇ ਆਹ ਕਰੂੰਬਲੀ ਅੱਗੋਂ ਸੁੱਕ ਗਈ ਜੋ ਸਾਰੀ। ਆਹ ਸਾਰੀ ਕਰੂੰਬਲੀ ਸੁੱਕ ਗਈ ਆ ਦੀਦੀ। ਆਹ ਹਰੇ ਆ ਨਾ, ਤੇ ਪਹਿਲੋਂ ਵੱਢੀ ਆਹ ਟਾਹਣੀ, ਇੱਥੋਂ ਦੀਦੀ ਟਾਹਣੀ ਵੱਢੀ, ਹੁਣ ਅੱਧੀ ਆ ਕਰੂੰਬਲੀ ਅੱਗੋਂ ਤੋੜਤੀ। ਉਥੇ ਅੰਬ ਨਾਲ ਵੀ ਇਹੋ ਕੁਝ ਕੀਤਾ। ਅੰਬ ਦੀਆਂ ਟਾਹਣੀਆਂ ਵੀ ਇਸ ਤਰ੍ਹਾਂ ਲਾਹੀਆਂ। ਤੇ ਆਹ ਬਕੈਨ ਏ ਮੇਰੇ ਤੋਂ ਉੱਚੀ, ਇਹਨੂੰ ਵੀ ਕੁਛ ਪਾ ਕੇ ਨਾ ਤੇ ਇਹ ਵੀ ਸੁਕਾਤੀ। ਚੱਲ ਇਹ ਤਾਂ ਰੱਬ ਜਾਣਦਾ, ਜਿਹੜਾ ਸੁਕਾਉਂਦਾ ਉਹਦੇ ਸੁੱਕ ਜਾਣੇ। ਉੱਥੇ ਅੰਬ ਦੀ ਵੀਡੀਓ ਪਾਈ ਸੀ ਨਾ। ਆਹ ਵੇਖ ਲਓ ਅਮਰੂਦ ਦੀ ਟਾਹਣੀ, ਕਰੂੰਬਲੀ ਤੋੜੀ ਅੱਗੋਂ ਵੀ ਸੁੱਕ ਜੂਗਾ। ਤੇ ਇਹ ਘੱਟੋ ਘੱਟ ਵੀ 4-5 ਸਾਲ ਪੁਰਾਣਾ ਬੂਟਾ ਉੱਤੋਂ ਨਾ ਤੋੜ ਦਿੰਦੇ ਇਸ ਤਰ੍ਹਾਂ ਹੀ। ਉੱਤੋਂ ਇੱਦਾਂ ਤੋੜ ਦਿੰਦੇ ਆ ਤੇ ਉਹ ਨਿੱਕਾ ਜਿਹਾ ਰਹਿ ਜਾਂਦਾ। ਤੇ ਪਰ ਜੇ ਵੈਰ ਆ ਨਾ, ਤੇ ਸਿੱਧਾ ਆਣ ਕੇ ਵੱਜਣ ਵੀ ਤੁਹਾਡੇ ਜੋ ਵੈਰ ਕੱਢਣਾ। ਬੂਟਿਆਂ ਜੋ ਕਿਉਂ ਇਸ ਤਰ੍ਹਾਂ ਕਰਦੇ? ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨੀ ਹੁੰਦੀ। ਤੇ ਇਹਦੇ ਜਿਹੜੇ ਬੰਦੇ, ਲਾਹਨਤਾਂ ਪਾਓ ਇਹੋ ਜਿਹੇ ਬੰਦੇ ਨੂੰ। ਅਰਦਾਸ ਕਰੋ ਵੀ ਜਿਹੜਾ ਰੁੱਖਾਂ ਦੀਆਂ ਟਾਹਣੀਆਂ, ਕਰੂੰਬਲੀਆਂ ਰੁੱਖ ਨਜਾਇਜ਼ ਕਰਦਾ, ਉਹਦਾ ਆਪਦੇ ਮਹਾਰਾਜ ਉਹਦੀਆਂ ਜੜ੍ਹਾਂ ਪੁੱਟਦੇ। ਅਰਦਾਸ ਕਰਨੀ ਜੋ ਤੁਹਾਨੂੰ ਸਹੁੰ ਜੋ। ਮੈਨੂੰ ਬੜਾ ਦੁੱਖ ਆਉਂਦਾ, ਮੈਂ ਬੂਟੇ, ਆਹ ਨਗਰ ਕੀਰਤਨ ਤੋਂ ਬੂਟਾ ਮਿਲਿਆ ਹੈ ਤੇ ਅੰਬ ਵੀ। ਤੇ ਇਹ ਵੇਖ ਲਓ, ਇਹ ਹੋਣ ਨਹੀਂ ਜੋ ਦਿੱਤਾ, ਉੱਤੋਂ ਵੱਢਤੀ ਜੋ ਟਾਹਣੀ। ਅਰਦਾਸ ਤੁਸੀਂ ਕਰਨੀ ਜੋ ਗਾੜੀ। ਚੰਗਾ ਬਾਈ, ਓਕੇ।